ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇੱਕ ਚੀਜ਼ ਆਪਾਂ ਦੇਖਿਆ ਹੈ। ਕਿਸਾਨ ਦੋਸਤੋ, ਆਪਾਂ ਇਹ ਦੇਖਦੇ ਹਾਂ ਕਿ ਹਰ ਇੱਕ ਕਿਸਾਨ ਆਪਦੇ ਘਰ ਦੇ ਵਿੱਚ ਆਪਦੇ ਖਾਣ ਜੋਗੀਆਂ ਵੱਲਾਂ ਲਾਉਂਦਾ ਹੈ। ਗਰਮੀ ਦੇ ਵਿੱਚ ਹਰ ਘਰ ਹੀ ਲਾਉਂਦਾ, ਪਰੰਤੂ ਹੁੰਦਾ ਕੀ ਹੈ ਕਿ ਸਾਡੀਆਂ ਜਿਹੜੀਆਂ ਵੱਲਾਂ ਹੈਗੀਆਂ, ਕਦੇ ਉਹਨਾਂ ਨੂੰ ਕੰਧ ਦੀ ਗਰਮੀ ਮਾਰ ਜਾਂਦੀ ਹੈ, ਕਦੇ ਸਾਨੂੰ ਉਹਨਾਂ ਦੀ ਜਿਹੜੀ ਹੈਗਾ ਧਰਤੀ ਦਾ ਸੇਕਾ ਮਾਰ ਜਾਂਦਾ ਹੈ, ਕਦੇ ਉਹਨੂੰ ਹਨੇਰੀ ਮਾਰ ਜਾਂਦੀ, ਕਦੇ ਕੁਛ ਮਾਰ ਜਾਂਦਾ। ਇਹਦੇ ਕਰਕੇ ਜੇ ਅਸੀਂ ਥੋੜਾ ਜਿਹਾ ਬਦਲਾਅ ਕਰ ਲਈਏ ਤਾਂ ਸਾਡੀਆਂ ਵੱਲਾਂ ਬਹੁਤ ਵਧੀਆ ਤਰੀਕੇ ਨਾਲ ਹੋ ਸਕਦੀਆਂ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਕਿ ਮੈਂ ਕਿਸ ਤਰੀਕੇ ਦੇ ਨਾਲ ਕਰਦਾ। ਮੈਂ ਅਸਲ 'ਚ ਘਰ 'ਚ ਕੀ ਕਰਦਾ ਹਾਂ ਕਿ ਮੇਰੇ ਕੋਲ ਘਰ 'ਚ ਜਗ੍ਹਾ ਤਾਂ ਕਾਫੀ ਹੈ, ਜਿਹਦੇ ਘੱਟ ਹੈਗੀ ਉਹ ਵੀ ਇਹ ਕਰ ਸਕਦਾ। ਮੈਂ ਇੱਕ ਬਠਿੰਡੇ ਮਾਡਲ ਦੇਖਿਆ ਸੀ ਕਿ ਬਠਿੰਡੇ ਦੇ ਨੇੜੇ ਇੱਕ ਸੁਸਾਇਟੀ ਦੇ ਵਿੱਚ ਗਏ ਸੀ ਤਾਂ ਉੱਥੇ ਕਿਸਾਨ ਕੀ ਕਰਦੇ ਆ ਕਿ ਤੋਰੀਆਂ ਦੀ ਖੇਤੀ ਕਰਦੇ ਆ। ਤੋਰੀਆਂ ਨੂੰ ਜਿਹੜਾ ਹੈਗਾ ਤਾਰਾਂ ਦਾ ਜਾਲ ਬਣਾ ਕੇ ਉੱਤੇ ਚੜਾ ਦਿੰਦੇ ਆ। ਤੇ ਆਪਾਂ ਵੀ ਘਰੇ ਐਕਚੁਅਲੀ ਉਸੇ ਤਰੀਕੇ ਨਾਲ ਕੀਤਾ ਕਿ ਜਾਲ ਬਣਾਇਆ ਕਿ ਇਹ ਤੇ ਤੋਰੀਆਂ ਆਪਾਂ ਚੜਾ ਰਹੇ ਹਾਂ। ਬਾਕੀ ਮੈਂ ਹਰ ਸਾਲ ਕੀ ਕਰਦਾ ਕਿ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇੱਕ ਛਾਪਾ ਧਰਤੀ 'ਚ ਗੱਡਤਾ, ਛਾਪਾ ਧਰਤੀ ਗੱਡਤਾ ਤੇ ਉਹਦੇ ਨਾਲ ਮੁੱਢ ਦੇ ਨਾਲ ਵੱਲ ਲਾਤੀ। ਇਹ ਵੱਲ ਹੈ ਛਾਪੇ ਦੇ ਉੱਤੇ ਚੜ ਜਾਣੀ ਹੈ। ਤਾਂ ਉਸ ਤੋਂ ਬਾਅਦ 'ਚ ਇੱਕ ਤੇ ਜਿਹੜੀ ਤੋਰੀ ਹੈ ਏਡੀ ਲੱਗਣੀ ਹੈ, ਤੇਰੀਆਂ ਤੋਰੀਆਂ ਏਡੀਆਂ ਏਡੀਆਂ ਹੋ ਜਾਣੀਆਂ, ਅੱਲ ਲੰਮ ਕੇ ਇੱਥੋਂ ਤੱਕ ਵੀ ਜਾ ਸਕਦੀ ਹੈ। ਤਾਂ ਇੱਕ ਤਾਂ ਵੱਲ ਨੂੰ ਸੇਕ ਨਹੀਂ ਮਾਰਦਾ, ਦੂਜਿਆਂ ਨੂੰ ਫਲ ਜਰਾ ਲੱਗਦਾ ਹੈਗਾ। ਇਹ ਕੰਮ ਬਹੁਤ ਵਧੀਆ ਹੈ। ਹੁਣ ਆਪਾਂ ਹੀ ਕਰਦੇ ਹਾਂ, ਆਪਾਂ ਘਰਾਂ ਦੇ ਵਿੱਚ ਕੀ ਕਰਦੇ ਹਾਂ, ਥੱਲੇ ਵੱਲ ਫੈਲਾ ਦਿੰਦੇ ਹਾਂ। ਥੱਲੇ ਫੈਲੀ ਹੋਈ ਵੱਲ ਦੇ ਵਿੱਚ ਡਰ ਵੀ ਲੱਗਦਾ ਕਿ ਸੱਪ ਨਾ ਹੋਵੇ, ਕੋਈ ਠੂਹਾਂ ਨਾ ਆ ਜਾਏ, ਕੋਈ ਹੋਰ ਚੀਜ਼ ਨਾ ਆ ਜਾਏ। ਤਾਂ ਇਹਦੇ ਵਿੱਚ ਇਹ ਵੀ ਜਿਹੜਾ ਹੈਗਾ ਬਚਾਅ ਹੁੰਦਾ। ਇੱਕ ਆਹ ਤਰੀਕਾ ਦੇਖੋ ਮੇਰਾ, ਇੱਥੇ ਕੀ ਕੀਤਾ ਆਪਾਂ ਕਿ ਜਿਹੜਾ ਹੈਗਾ ਟੰਬੇ ਗੱਡਤੇ। ਟੰਬੇ ਘਰ 'ਚ ਹੁੰਦੇ ਹੀ ਹੈ ਆਪਣੇ ਕੋਲੇ, ਜਿਵੇਂ ਹੁਣ ਆਹ ਇਹ ਔਲੇ ਦਾ ਟੰਬਾ ਇੱਕ ਕਟਿੰਗ ਕੀਤੀ ਸੀਗੀ ਹਨਾ, ਅਮਰੂਦ ਦੀ ਕਟਿੰਗ ਕੀਤੀ ਉਹ ਲਾਤਾ, ਟਾਹਣੀਆਂ ਗੱਡਤੀਆਂ, ਇਹਦੇ ਵਿਚਾਲੇ ਬਰੀਕ ਛਟੀਆਂ ਲਾਤੀਆਂ। ਛਟੀਆਂ ਲਾ ਕੇ ਇਹਨੂੰ ਜਿਹੜਾ ਹੈਗਾ ਤਾਰ ਦੇ ਨਾਲ ਬੰਨ੍ਹ ਦਿੱਤਾ। ਪਹਿਲਾਂ ਮੈਂ ਸੁਤਲੀ ਨਾਲ ਬੰਨ੍ਹਦਾ ਸੀ, ਸੁਤਲੀ ਜਿਹੜਾ ਹੈਗਾ ਸਾਲ ਕੱਢਦੀ, ਸਾਲ ਬਾਅਦ ਫੇਰ ਕਰਨਾ ਪੈਂਦਾ, ਤਾਂ ਇੱਥੇ ਮੈਂ ਤਾਰ ਨਾਲ ਹੀ ਬੰਨ੍ਹਤੇ। ਤਾਂ ਇਹਦੇ ਉੱਪਰ ਜਿਹੜਾ ਹੈਗਾ ਸਾਰੀ ਵੱਲ ਸਾਡੀ ਚੜ੍ਹ ਜਾਂਦੀ ਹੈ ਤੇ ਉੱਪਰ ਉੱਪਰ ਜਿਹੜਾ ਹੈਗਾ ਵੱਲ ਸਾਰਾ ਸਾਲ ਜਿਹੜਾ ਹੈਗਾ ਇਹਨੇ ਜਿਹੜਾ ਹੈਗਾ ਝਾੜ ਦਿੰਦੇ ਰਹਿਣਾ। ਹੁਣ ਇਸੇ ਤਰੀਕੇ ਨਾਲ ਦੇਖੋ, ਆਹ ਜਗ੍ਹਾ ਇੱਥੇ ਆਪਾਂ ਥੋੜਾ ਹੋਰ ਬਦਲਾਅ ਕਰਤਾ। ਇੱਥੇ ਥੱਲੇ ਘਾਹ ਬਹੁਤ ਜ਼ਿਆਦਾ ਹੋ ਜਾਂਦਾ, ਥੱਲੇ ਬਹੁਤ ਘਾਹ ਹੁੰਦਾ ਇੱਥੇ। ਤਾਂ ਇੱਥੇ ਘਾਹ ਰੋਕਣ ਵਾਸਤੇ ਆਪਾਂ ਹੇਠਲੇ ਪਾਸੇ ਜਿਹੜਾ ਹੈਗਾ ਆਹ ਮਲਚਿੰਗ ਸ਼ੀਟ ਪਾ ਦਿੱਤੀ ਤੇ ਉੱਪਰਲੇ ਪਾਸੇ ਜਿਹੜਾ ਹੈਗਾ ਆਹ ਤਿੰਨ ਪੁਰਾਣੇ ਘਰੇ ਘਰੇ ਪਏ ਸੀਗੇ ਆਪਣੇ ਬਾਲੇ, ਬਾਲੇ ਕੱਢੇ। ਬਾਲਿਆਂ ਦੇ ਵਿਚਾਲੇ ਜਿਹੜਾ ਹੈਗਾ ਇਹ ਤੂਤ ਦੀਆਂ ਛਟੀਆਂ ਸੀਗੀਆਂ, ਇਹ ਗੱਡਤੀਆਂ ਤੇ ਮੁੜ ਕੇ ਉਹਨੂੰ ਜਿਹੜਾ ਹੈਗਾ ਉਹਦੇ ਨਾਲ ਬੰਨ੍ਹਤਾ ਤਾਰ ਦੇ ਨਾਲ। ਤਾਂ ਦੇਖੋ ਇਹਦੇ ਤੇ ਵੱਲ ਚੜ੍ਹੇਗੀ ਤਾਂ ਵੱਲ ਉੱਚੀ ਰਹੇਗੀ ਤੇ ਇਹਨੂੰ ਫਲ ਵੀ ਜ਼ਿਆਦਾ ਲੱਗੇਗਾ। ਫਲ ਜਿਹੜਾ ਹੈਗਾ ਇਹ ਥੋੜੇ ਥਾਂ 'ਚ, ਵੱਡੀ ਗੱਲ ਕਿ ਥੋੜੇ ਥਾਂ ਦੇ ਵਿੱਚ ਫਲ ਵਧੀਆ ਲੱਗੇਗਾ। ਮੈਂ ਲਗਭਗ ਹਰ ਸਾਲ ਹੀ ਇਸ ਤਰੀਕੇ ਨਾਲ ਕਰਦਾ। ਬਸ ਉਹ ਤੁਹਾਨੂੰ ਦਿਖਾਇਆ ਸੀਗਾ ਕਿ ਉੱਪਰ ਚੜਾਉਣ ਵਾਲਾ ਤੋਰੀਆਂ ਦਾ, ਉਹ ਪਹਿਲੀ ਵਾਰੀ ਕੀਤਾ ਹੈ। ਤੇ ਉਹ ਮੈਂ ਦੋ ਬਣਾਏ ਐਤਕੀਂ, ਇੱਕ ਤੋਰੀਆਂ ਵਾਸਤੇ ਅੱਡ ਬਣਾ ਲਿਆ ਤੇ ਅੱਲਾਂ ਵਾਸਤੇ ਅੱਡ ਬਣਾ ਲਿਆ। ਤੇ ਉਹਦੇ ਉੱਪਰ ਜਿਹੜਾ ਹੈਗਾ ਮੈਨੂੰ ਉਮੀਦ ਹੈ ਕਿ ਐਤਕੀਂ ਫਿਰ ਅੱਲਾਂ ਵੀ 7-7 ਫੁੱਟ ਦੀਆਂ ਲੱਗਣੀਆਂ ਚਾਹੀਦੀਆਂ ਜੋ ਥੱਲੇ ਲਮਕਣਗੀਆਂ।
ਤਾਂ ਤੁਸੀਂ ਵੀ ਜੇਕਰ ਘਰ ਦੇ ਵਿੱਚ ਸਬਜ਼ੀ ਆਪਦੇ ਖਾਣ ਜੋਗੀ ਲਾਉਣੀ ਹੋ ਤਾਂ ਇਸ ਤਰੀਕੇ ਨਾਲ ਉੱਪਰ ਚੜਾਓ, ਬਹੁਤ ਸੋਹਣੀ ਸਬਜ਼ੀ ਹੁੰਦੀ ਹੈ, ਬਿਮਾਰੀ ਨਹੀਂ ਲੱਗਦੀ, ਬੂਟੇ ਗਲਦੇ ਨਹੀਂ ਹੈਗੇ, ਡੱਕੇ ਗਲਦੇ ਨਹੀਂ ਹੈਗੇ। ਬਾਕੀ ਜਿਹੜਾ ਹੈਗਾ ਥੱਲੇ ਲੱਭਣਾ ਕੋਈ ਔਖਾ ਨਹੀਂ ਹੁੰਦਾ, ਤਾਂ ਵੱਲ ਹੈਗੀ ਹੈ ਤਾਂ ਬੜਾ ਸੋਹਣਾ ਜਿਹੜਾ ਹੈਗਾ ਉਹ ਤੋਂ ਆਪਾਂ ਫਲ ਤੋੜ ਸਕਦੇ ਹਾਂ। ਹਰ ਸਾਲ ਜਿਹੜਾ ਹੈਗਾ ਬਹੁਤ ਸਾਰੀ ਸਬਜ਼ੀ ਲੱਗਦੀ ਹੈ, ਆਪ ਪੂਰੀ ਖਾਂਦੇ ਹਾਂ ਤੇ ਕਦੇ ਵੀ ਕਦੇ ਵੀ ਇਹਨਾਂ ਦੇ ਸਪਰੇਅ ਨਹੀਂ ਕਰਦੇ। ਮੈਂ ਤਾਂ ਇੱਕ ਚੀਜ਼ ਹੋਰ ਕਰਦਾ ਹੁੰਦਾ, ਮੈਨੂੰ ਪਤਾ ਹੈ ਕਿ ਮੈਂ ਇਸ ਥਾਂ ਤੇ ਵੱਲਾਂ ਲਾਉਣੀਆਂ। ਜਦੋਂ ਆਪਣਾ ਅਕਤੂਬਰ ਦਾ ਹੁੰਦਾ ਹੈ, ਅਕਤੂਬਰ ਦੇ ਵਿੱਚ ਆਪਾਂ ਬਰਸੀਮ ਬੀਜਣਾ ਹੁੰਦਾ, ਆਪਾਂ ਰੂੜੀ ਚੱਕ ਰਹੇ ਹੁੰਦੇ ਹਾਂ। ਜਦੋਂ ਰੂੜੀ ਚੱਕਦੇ ਹਾਂ, ਹੇਠਲੇ ਪਾਸੇ ਜਿਹੜੀ ਕਾਲੀ ਰੂੜੀ ਨਿਕਲਦੀ ਹੈ ਨਾ, ਤੇ ਇੱਥੇ ਜਿਹੜਾ ਹੈਗਾ 2 ਫੁੱਟ ਡੂੰਘਾ ਟੋਆ ਪੱਟ ਕੇ ਉਹਦੇ ਵਿੱਚ ਜਿਹੜਾ ਹੈਗਾ ਬੱਠਲ ਬੱਠਲ ਰੂੜੀ ਤੇ ਬੱਠਲ ਜਿਹੜਾ ਹੈਗਾ ਮਿੱਟੀ ਰਲਾ ਕੇ ਭਰ ਦਈਦਾ। ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਹੁਣ ਮਾਰਚ 'ਚ ਆ ਕੇ ਜਾਂ ਫਰਵਰੀ ਅਖੀਰ 'ਚ ਆਪਾਂ ਵੱਲਾਂ ਲਾਈਆਂ, ਉਦੋਂ ਤੱਕ ਉਹ ਗਲ ਜਾਂਦਾ ਹੈ। ਤੇ ਜਦੋਂ ਵੱਲ ਲਾਈ ਦੀ ਹੈ, ਫਿਰ ਵੱਲ ਤੇਜ਼ੀ ਦੇ ਨਾਲ ਚੜ੍ਹਦੀ ਹੈ, ਤਾਂ ਉਹ ਜਿਹੜਾ ਹੈਗਾ ਸਾਡਾ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ। ਤਾਂ ਉਮੀਦ ਕਰਦਾ ਹਾਂ ਕਿ ਇਸ ਤਰੀਕੇ ਨੂੰ ਤੁਸੀਂ ਅਪਣਾਓਗੇ, ਇਹ ਬਹੁਤ ਵਧੀਆ ਤਰੀਕਾ ਹੈ ਤੇ ਬਿਨਾਂ ਸਪਰੇਅ ਤੋਂ, ਬਿਨਾਂ ਖਾਦ ਤੋਂ ਅਸੀਂ ਜਿਹੜੀਆਂ ਇਹ ਵੱਲਾਂ ਆਪਣੇ ਘਰ ਲਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।